ਹਾਂਜੀ, ਕੌਣ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੀ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਇੱਥੇ ਹੁਣ ਧਰਨਾ ਲੱਗਿਆ ਸੀ, ਬਹੁਤ ਹੀ ਦੁਖਦਾਈ ਗੱਲ ਹੈ ਕਿ ਦੋ ਮਾਵਾਂ ਨੂੰ ਆਪਣੇ ਬੱਚਿਆਂ ਦੇ ਕਾਤਲਾਂ ਨੂੰ ਫੜਾਉਣ ਵਾਸਤੇ, ਨਿਆਂ ਇਨਸਾਫ ਲੈਣ ਵਾਸਤੇ ਗੂੰਗੀ ਬੋਲੀ ਤੇ ਅੰਨ੍ਹੀ ਪੁਲਿਸ ਦੇ ਖਿਲਾਫ ਜਿਹੜੀ ਕਾਰਵਾਈ, ਇੱਕ ਸੜਕ ਤੇ ਬੈਠ ਕੇ ਜਿਹੜਾ ਨਿਆਂ ਇਨਸਾਫ ਮੰਗ ਰਹੀਆਂ ਨੇ। ਪਿਛਲੇ 25 ਦਿਨ ਤੋਂ ਇਹ ਲੜਾਈ ਚੱਲ ਰਹੀ ਹੈ। ਸਰਕਾਰ ਨੇ ਜਿਹੜਾ ਧਰਨਾ ਚੁਕਾਇਆ ਸੀ, ਏਅਰਪੋਰਟ ਰੋਡ ਜਾਮ ਕੀਤਾ ਸੀ 3 ਦਿਨ, ਤੇ ਸਰਕਾਰ ਤੇ ਇੱਥੇ ਦਾ ਐਮਐਲਏ, ਡੀਐਸਪੀ, ਐਮਐਲਏ, ਐਸਡੀਐਮ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਕੇ ਗਿਆ ਸੀ। ਅਸੀਂ ਪਰਿਵਾਰ ਦਾ ਰੱਖਿਆ ਸੀ ਵੀ 1 ਕਰੋੜ ਰੁਪਈਆ ਜਿਹੜਾ ਮਿਲਣਾ ਚਾਹੀਦਾ, ਮਾਲੀ ਸਹਾਇਤਾ ਮਿਲਣੀ ਚਾਹੀਦੀ ਹੈ, ਇੱਕ ਪਰਿਵਾਰ ਨੂੰ ਨੌਕਰੀ ਸਰਕਾਰੀ ਚਾਹੀਦੀ ਹੈ, ਐਸਸੀ ਐਸਟੀ ਐਕਟ ਲਾ ਕੇ ਇਹਨਾਂ ਨੂੰ 8.5 ਲੱਖ ਰੁਪਈਆ ਉਹ ਕੰਪਨਸੇਸ਼ਨ ਮਿਲਣਾ ਚਾਹੀਦਾ। ਤੇ ਦੂਜੀ ਪਰਿਵਾਰ ਲੋਕਾਂ ਦੀ ਮੰਗ ਸੀ ਵੀ ਜਿਹੜੇ ਬਾਹਰਲੇ ਪ੍ਰਵਾਸੀ ਨੇ, ਉਹਨਾਂ ਦੀਆਂ ਜਿਹੜੀਆਂ ਇੱਥੇ ਤੋਂ ਵੋਟਾਂ, ਉਹਨਾਂ ਦੇ ਨੀਲੇ ਕਾਰਡ, ਆਧਾਰ ਕਾਰਡ ਇੱਥੇ ਦੇ ਐਡਰੈਸ ਤੇ ਕੱਟੇ ਜਾਣ, ਤਾਂ ਕਿ ਜੇ ਕੋਈ ਕ੍ਰਾਈਮ ਕਰਕੇ ਭੱਜਦਾ ਹੈ ਤਾਂ ਉਹਨਾਂ ਦੇ ਜਿਹੜੇ ਹੈ ਲੱਭਣਾ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਹੈ। ਪਰ ਲੇਕਿਨ ਉੱਥੇ ਬਹੁਤ ਵੱਡੇ ਵੱਡੇ ਦਾਅਵੇ ਪਹਿਲਾਂ ਤਾਂ ਧਰਨੇ ਚੁਕਾਉਣ ਵੇਲੇ ਕਰੇ, ਫਿਰ ਜਿਸ ਦਿਨ 24 ਤਰੀਕ ਨੂੰ ਭੋਗ ਪਿਆ, ਉਸ ਦਿਨ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ, ਲੇਕਿਨ ਉਹਨਾਂ ਚੋਂ ਇੱਕ ਵੀ ਜਦੋਂ ਪੂਰਾ ਨਾ ਹੋਇਆ, ਅਸੀਂ ਪ੍ਰੈਸ ਕਾਨਫਰੰਸ ਕਰਕੇ 8 ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ, 8 ਦਿਨ 'ਚ ਪੁਲਿਸ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਤੇ ਇੱਥੇ ਦੇ ਐਮਐਲਏ ਦੇ ਕੰਨ ਤੇ ਜੂੰ ਨਹੀਂ ਸਰਕਦੀ। ਐਮਸੀ ਚਾਰ ਬੰਦੇ ਪੁਲਿਸ ਮੁਲਾਜ਼ਮ ਲੈ ਕੇ ਰਾਤ ਦੋਨੇ ਪਰਿਵਾਰਾਂ ਨੂੰ ਡਰਾਉਣ ਧਮਕਾਉਣ ਚਲੇ ਗਿਆ ਵੀ ਤੁਸੀਂ ਧਰਨੇ ਤੇ ਨਹੀਂ ਜਾਣਾ, ਤੁਹਾਡੀ ਜਿਹੜੀ ਸੇਵਾ, ਜਿਹੜੀ ਤੁਹਾਡੇ ਹੈਲਪ ਹੈਗੀ, ਉਹ ਪੂਰੀ ਹੋਊਗੀ। ਪਰ ਲੇਕਿਨ ਅਜਿਹੇ ਟੌਟ ਚਮਚੇ ਬਹੁਤ ਹੁੰਦੇ ਨੇ। ਇਹ ਪਹਿਲਾਂ ਵੀਰ ਦਵਿੰਦਰ ਦੇ ਵੇਲੇ ਵੀ ਸੀ, ਇਹ ਰਾਮੋਵਾਲੀਏ ਦੇ ਵੇਲੇ ਵੀ ਸੀ ਤੇ ਹੁਣ ਵੀ ਉਹੀ ਚੱਲ ਰਹੇ, ਇਹੀ ਘੁੰਮ ਰਿਹਾ ਜਿਹੜਾ ਡੇਰਾ ਸਾਰਾ ਘੁੰਮ ਰਿਹਾ ਹੈਗਾ। ਤੇ ਮੈਂ ਇਸ ਐਮਐਲਏ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਇੱਥੇ ਪਹਿਲਾਂ ਵੀ ਐਮਐਲਏ ਨੇ ਪਰਚੇ ਕਰਾਏ, ਹੁਣ ਵੀ ਤੂੰ ਕਰਾ ਰਿਹਾ ਹੈਗਾ, ਤੂੰ ਬਹੁਤ ਵੱਡਾ ਯੋਗਦਾਨ ਪਾ ਰਿਹਾ, ਪਰ ਲੇਕਿਨ ਤੇਰੇ ਖਿਲਾਫ ਜਿਹੜੀ ਹੈ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਅਸੀਂ ਵਿੱਢਾਂਗੇ।
ਸਾਹਿਬ, ਇਹ ਜਿਹੜੀ ਕਾਲ ਅੱਜ ਦਿੱਤੀ ਗਈ ਸੀ, ਤੁਹਾਡੇ ਵੱਲੋਂ ਸੀ ਜਾਂ ਸੋਹਾਣਾ ਸਾਹਿਬ ਨਾਲ ਹੀ?
ਇਹ ਕਾਮਨ ਸੀ, ਕਈ ਜਥੇਬੰਦੀਆਂ ਸੀ, ਅਕਾਲੀ ਦਲ ਵੱਲੋਂ ਸੀ, ਪਰ ਉਹ ਅਕਾਲੀ ਦਲ ਤਾਂ ਮੁੜ ਕੇ ਸਾਨੂੰ ਕਿਤੇ ਲੱਭਿਆ ਨਹੀਂ। ਪਹਿਲਾਂ ਵੀ ਕਈ ਵਾਰੀ ਲੱਭਦਾ ਨਹੀਂ ਇਹ ਅਕਾਲੀ ਦਲ। ਅਸੀਂ ਤਾਂ ਤਾਂ ਹੈਗਾ ਵੀ ਚਲੋ ਪਰਚਾ ਕਾਮਨ ਹੈ, ਸਾਂਝਾ ਹੈਗਾ, ਮੰਗ ਡਿਮਾਂਡ ਇਕੱਠੀ ਹੈ, ਕੇਵਲ ਦਾ ਕੇਵਲ ਬੱਚਿਆਂ ਦੇ ਪੇਰੈਂਟਸਾਂ ਨੂੰ ਜਿਹੜਾ ਹੈਗਾ ਇਨਸਾਫ ਮਿਲਣਾ ਚਾਹੀਦਾ। ਸਾਡੇ ਪਰਚੇ ਦਾ ਕੋਈ ਗੱਲ ਨਹੀਂ, ਪਰਚਾ ਸਾਡਾ 6 ਮਹੀਨੇ ਨੂੰ ਹੋ ਜੂ ਕੈਂਸਲ, ਨਹੀਂ ਹੁੰਦਾ ਤਾਂ ਵੀ ਕੋਈ ਗੱਲ ਨਹੀਂ, ਪਰ ਜਿਹੜਾ ਬੱਚਿਆਂ ਨਾਲ ਵਾਅਦਾ ਕੀਤਾ, ਬੱਚਿਆਂ ਦੇ ਪੇਰੈਂਟਸਾਂ ਨਾਲ ਵਾਅਦਾ ਕੀਤਾ, ਉਹ ਵਾਅਦਾ ਪੂਰਾ ਕਰਨਾ ਚਾਹੀਦਾ। ਨਾ ਇੱਥੇ ਦੇ ਐਮਐਲਏ ਨੇ ਕਰਿਆ, ਨਾ ਇੱਥੇ ਦੇ ਐਸਡੀਐਮ ਮੰਨ ਰਹੀ ਹੈ। ਡੀਸੀ ਇੱਥੇ ਦੀ ਮੋਹਾਲੀ ਦੀ ਡੀਸੀ ਨਹੀਂ ਨਿਕਲਦੀ, ਮਹੀਨਾ ਡੇਢ ਮਹੀਨਾ ਹੋ ਗਿਆ ਅੰਦਰੋਂ। ਡੀਸੀ ਨੇ ਜਾ ਕੇ ਬੱਚਿਆਂ ਦੇ ਪੇਰੈਂਟਸਾਂ ਦੀ, ਬੱਚਿਆਂ ਦੇ ਮਾਂ-ਬਾਪਾਂ ਦੀ ਖਬਰਸਾਰ ਨਹੀਂ ਲਈ। ਏਡੀਸੀ ਵਿੱਚ ਜਦੋਂ ਆਇਆ, ਜਦੋਂ ਅਸੀਂ ਸੜਕ ਤੇ ਜਿਹੜਾ ਬੈਠ ਕੇ ਧਰਨਾ ਦਿੱਤਾ ਤਾਂ ਕਿਤੇ ਏਡੀਸੀ ਨਿਕਲਿਆ। ਹੁਣ ਕਹਿ ਕੇ ਗਿਆ ਵੀ ਅਸੀਂ ਹਫਤੇ 'ਚ ਜਿਹੜਾ ਇਹਨਾਂ ਦਾ ਕੰਪਨਸੇਸ਼ਨ ਬਣਦਾ ਉਹ ਦੇ ਦਾਂਗੇ, ਜਿਹੜੀਆਂ ਮੰਗਾਂ ਪੂਰੀਆਂ ਕਰ ਦੇਣਗੇ, ਪਰ ਜੇ ਹਫਤੇ ਜਾਂ 10 ਦਿਨ ਜਾਂ 15 ਦਿਨ 'ਚ ਨਹੀਂ ਕਰੂਗਾ ਤਾਂ ਤੁਹਾਡੇ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਤਾਂ ਅਗਲੀ ਤਿਆਰੀ ਜਿਹੜੀ ਇਹ ਤੋਂ ਬਹੁਤ ਵੱਡੀ ਹੋਵੇਗੀ ਤੇ ਸੰਘਰਸ਼ ਸਾਰੀ ਜਥੇਬੰਦੀਆਂ ਨੂੰ ਲੈ ਕੇ ਤਿੱਖਾ ਸੰਘਰਸ਼ ਕਰਾਂਗੇ।